ਐ ਸਾਰਾ ਕੁਛ ਅਗਲੇ ਪਲਾਨ ਦੇਖੂ।
ਹੈਲੋ ਬਾਈ, ਹੋਰ ਕਿੱਦਾਂ ਸਾਰੇ ਯਾਰ? ਹੋਰ ਬਾਈ ਯਾਰ, ਜਲਦੀ ਜਲਦੀ ਜੁੜੋ ਬਾਈ ਯਾਰ।
ਜੁੜੋ ਬਾਈ।
ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰੋ ਵੀਰੇ, ਜਲਦੀ।
ਜੁੜੋ ਬਾਈ ਜਲਦੀ ਜਲਦੀ।
ਵੀਰੇ, ਮੂੰਹ ਤੇ ਕੱਪੜਾ ਲਾਇਆ ਹੋਇਆ ਤਾਂ ਮੂੰਹ ਨਹੀਂ ਦਿਖ ਰਿਹਾ ਸਾਡੇ। ਜਲਦੀ ਜੁੜੋ ਵੀਰੇ। ਵੀਰੇ, ਜੇ ਅੰਡਾ ਦਿਖਾ ਰਹੇ, ਜਲਦੀ ਜੁੜੋ।
ਜਲਦੀ ਜੁੜੋ ਬਾਈ, ਇੱਕ ਤੁਹਾਨੂੰ ਨਵੇਂ ਬੰਦੇ ਨਾਲ ਮਿਲਾਉਣੇ ਆ ਤੁਹਾਨੂੰ।
ਜਲਦੀ ਜੁੜੋ।
ਲਵਲੀ ਮਾਸਟਰ ਨਾਲ ਮਿਲਾਉਣੇ ਆ ਤੁਹਾਨੂੰ ਬਾਈ।
ਜੁੜ ਗਿਆ ਹੋਇਆ ਵੇ।
ਹੋਰ ਬਾਈ ਕਿੱਦਾਂ, ਕੀ ਹਾਲ ਹੈ ਵੀਰੇ?
ਜੱਗੀ ਆ।
ਸਭ ਕਮੈਂਟ ਕਰਦੇ ਸਾਰੇ ਵੀਰੇ, ਜੁੜੋ।
ਹੋਰ ਜੱਗੀ ਬਾਈ, ਠੀਕ ਠਾਕ ਆ?
ਜੱਗੀ ਬਾਈ ਠੀਕ ਸਾਰੇ? ਸਤਿ ਸ੍ਰੀ ਅਕਾਲ ਵੀਰੇ।
ਇੱਧਰ ਦਿਖਾ ਦੇ ਇੱਧਰ ਚੱਲ ਆ ਤੇ ਬੰਦਾ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੱਗੀ ਉਹ ਕਮੈਂਟ ਕਰ ਰਿਹਾ।
ਹੋਰ ਬਾਈ ਜੱਗੀ, ਕੀ ਕਰ ਰਹੇ ਆ, ਕੀ ਹਾਲ ਚਾਲ ਆ?
ਵਧੀਆ ਵੀ ਸਾਰੇ ਠੀਕ। ਚੱਲ ਇੱਧਰ ਵੀ ਬੈਠ ਹੋਏ ਸਾਰੇ।
ਹੋਰ ਬਾਈ, ਕੀ ਹਾਲ ਆ ਬਾਈ ਸਭ ਦੇ, ਠੀਕ ਠਾਕ? ਵਧੀਆ।
ਹੋਰ ਬਈ ਕਿੱਦਾਂ ਸਾਰੇ?
ਇੱਕੋ ਹੀ ਗੱਲ ਕਹੀ ਜਾਂਦਾ।
ਹੋਰ ਕਿਉਂ ਹੈ?
ਦੱਸ ਆਪਣੀ ਵੀਡੀਓ ਬਾਰੇ ਵੀ ਬਾਈ ਯਾਰ।
ਚਾਚੇ, ਚਾਚੇ ਤੂੰ ਦੱਸ ਦੇ।
ਦੱਸ ਤੂੰ ਵੀਡੀਓ ਬਾਰੇ ਦੱਸ ਦੇ।
ਸਾਰਿਆਂ ਦਾ ਧੰਨਵਾਦ ਵੀਰੇ।
ਦੱਸ ਦੇ ਤੂੰ।
ਮੈਂ ਕੀ ਦੱਸਾਂ, ਤੂੰ ਰਾਤ ਦਾ ਦੱਸ ਰਿਹਾ, ਦੱਸ ਦੇ ਚਾਚੇ।
ਬਾਈ ਵੀਡੀਓ ਪੂਰੀ ਦੇਖਿਆ ਕਰੋ ਵੀਰੇ ਯਾਰ, ਬਹੁਤ ਮਿਹਨਤ ਨਾਲ ਬਣਾਉਣੇ ਆ ਬਾਈ।
ਹਾਂ ਵੀਰੇ, ਮਿਹਨਤ ਲੱਗਦੀ ਹੈ ਵੀਰੇ ਬਹੁਤ ਯਾਰ, ਸਪੋਰਟ ਕਰਿਆ ਕਰੋ, ਪੂਰੀ ਦੇਖਿਆ ਕਰੋ ਵੀਰੇ ਵੀਡੀਓ ਨੂੰ। ਅਤੇ ਵੀਰੇ ਇਹਨੂੰ ਵੀ ਹੌਸਲਾ ਦਿਆ ਕਰੋ, ਕਮੈਂਟ 'ਚ ਪ੍ਰਧਾਨ ਲਿਖ ਦਿਆ ਕਰੋ। ਇਹ ਵੀਰੇ, ਇਹਨੂੰ ਐਵੇਂ ਹੁੰਦਾ ਵੀ ਕੁਝ ਆਂਦਾ ਹੁੰਦਾ ਨਹੀਂ, ਪ੍ਰਧਾਨ ਲਿਖ ਲਿਖ ਭਰ ਦਿਆ ਕਰੋ ਵੀਰੇ ਕਮੈਂਟਾਂ 'ਚ। ਬਸ ਕਹਿੰਦਾ ਪ੍ਰਧਾਨ ਚੱਲਣਾ ਚਾਹੀਦਾ।
ਆ ਬਾਈ ਦੀਪ ਬੈਠਾ ਯਾਰ।
ਆ ਦੀਪ ਬੈਠਾ ਬਾਈ, ਦੇਖੋ।
ਆ ਪ੍ਰਧਾਨ ਬੈਠਾ ਆਪਣਾ।
ਹਾਂ, ਪ੍ਰਧਾਨ ਬੈਠਾ ਵਾ ਨਾ।
ਆ ਲੱਖੀ ਬੈਠਾ ਆਪਣਾ ਬਾਈ ਯਾਰ। ਸੀਰੀ ਆ ਆਪਣਾ ਬਾਈ ਯਾਰ ਇਹ।
ਨਾ ਵੀ ਨਾ ਬਾਈ, ਸੀਰੀ ਦਾ ਹੁਣ ਰੋਲ ਹੈ ਸੀਰੀ ਦਾ। ਸਾਰੇ ਵੀ ਜਲਦੀ ਜਲਦੀ ਜੁੜੋ, ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰੋ ਜਲਦੀ ਜਲਦੀ ਵੀਰੇ।
ਪਤਾ ਹੈ ਬਾਈ, ਆਪਣੀ ਵੀਰਵਾਰ ਨੂੰ ਆ ਰਹੀ ਆ ਬਾਈ ਵੀਡੀਓ ਯਾਰ।
ਹਾਂ ਵੀਰੇ, ਕੱਲ ਨੂੰ ਲਵਲੀ ਮਾਸਟਰ ਆ ਰਿਹਾ, ਇੰਤਜ਼ਾਰ ਰਹੋ। ਵਧੀਆ ਵੀਰੇ ਬਣਾਤੀ ਹੋਈ ਵੀਡੀਓ, ਪੂਰੀ ਸਪੋਰਟ ਕਰਨਾ ਉਹਨੂੰ ਲਵਲੀ ਮਾਸਟਰ, ਫੇਰ ਆਪਾਂ ਸਟਾਰ।
ਸ਼ਾਮ ਨੂੰ ਬਾਈ ਆਪਾਂ ਪੋਸਟਰ ਪਾਵਾਂਗੇ ਲਵਲੀ ਮਾਸਟਰ ਦਾ, ਤੇ ਕੱਲ ਤੱਕ, ਕੱਲ ਸ਼ਾਮ ਤੱਕ ਬਾਈ ਵੀਡੀਓ ਪਾ ਦਾਂਗੇ ਆਪਾਂ, ਜਾਂ ਕੱਲ ਸਵੇਰ ਤੱਕ। ਤੇ ਬਾਈ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਯਾਰ ਚੈਨਲ ਨੂੰ।
ਹਾਂ ਵੀਰੇ, ਹੁਣ ਆਪਾਂ ਨੇ ਬੰਦੇ ਹੋਰ ਵੀ ਲੈ ਲਾਂਗੇ, ਬੰਦੇ ਦੀ ਕੋਈ ਘਾਟ ਨਹੀਂ ਹੈਗੀ ਆਪਾਂ ਨੂੰ।
ਬੰਦੇ ਆਪਾਂ ਬਾਈ ਹੋਰ ਲਵਾਂਗੇ ਯਾਰ, ਟੀਮ ਹੋਰ ਬਣਾਵਾਂਗੇ ਆਪਾਂ।
ਹਾਂ ਵੀਰੇ, ਜੇ ਕੋਈ ਪਿੰਡ ਦਾ ਦੇਖ ਰਿਹਾ ਤਾਂ ਕਮੈਂਟ ਕਰ ਸਕਦੇ ਹੋ।
ਸਾਰੇ ਕਰ ਸਕਦੇ ਕਮੈਂਟ।
ਹਾਂ।
ਤੇ ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ।
ਸਾਰੇ ਵੀਰੇ ਭਰਾ ਹੋ ਸਾਡੇ, ਭੈਣ ਭਾਈ ਹੋ, ਐ ਜਿਹੀ ਕੋਈ ਗੱਲ ਨਹੀਂ ਹੈਗੀ।
ਆਹ ਲਵਲੀ ਮਾਸਟਰ ਲਿਖ ਰਹੇ ਨੇ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਹਿੰਦੀ ਚ ਲਿਖ ਰਹੇ ਆ ਬਸ। ਫਿਰ ਗੱਲ।
ਪ੍ਰਧਾਨ ਕੀ ਐ ਕਰ ਰਹੇ ਨੇ, ਪ੍ਰਧਾਨ ਤੂੰ ਛੜਾ, ਐ ਬੋਲਦੇ ਨੇ।
ਹਾਂ ਸੜਾ ਬਾਈ ਪ੍ਰਧਾਨ ਯਾਰ ਹਾਲੇ।
ਪ੍ਰਧਾਨ ਵੀਰੇ ਸੜੀ ਆ ਜਿਹੜਾ, ਜੇ ਕਿਸੇ ਨੇ ਵਿਆਹ ਕਰਨਾ ਤਾਂ ਦੱਸ ਦਿਓ।
ਵਿਆਹ ਕਰਨਾਂਗੇ ਯਾਰ ਬਾਈ ਇਹਦਾ ਯਾਰ ਹਾਲੇ।
ਹਾਂ ਬਈ।
ਜਦੋਂ ਚੈਨਲ ਆਪਣਾ ਵਾਇਰਲ ਹੋ ਗਿਆ ਬਾਈ, ਉਦੋਂ ਵਿਆਹ ਕਰਾਂਗੇ ਇਹਦਾ ਆਪਾਂ।
ਵਿਆਹ ਤਾਂ ਮੈਂ ਹੁਣ ਵੀ ਕਰਦੀ ਬਹਿਰ ਲਿਆ। ਬਸ ਵੀਰੇ ਸਪੋਰਟ ਬਣਾ ਕੇ ਰੱਖਿਓ ਜੀ ਤੁਸੀਂ ਸਾਰੇ। ਹੋਰ ਦੱਸੋ।
ਦੇਖ ਲੈ ਪ੍ਰਧਾਨ, ਹੁਣ ਤਾਂ ਆਪਾਂ ਕਹਿ ਦਿੰਦੇ ਆਪਣੇ ਫਰੈਂਡਾਂ ਨੂੰ।
ਹਾਂ ਹਾਂ।
ਉਹਨਾਂ ਤੇਰਾ ਕਰ ਦੇਣਗੇ।
ਕਰਾਵਾਂਗੇ।
ਕਰਾਊਗਾ ਬਾਈ, ਹਾਲੇ ਨਹੀਂ ਕਰਾਉਂਦਾ ਯਾਰ ਇਹ ਹਾਲੇ।
ਹੈ ਤਾਂ ਵੀ ਉਮਰ ਇਹਦੀ ਕਿਹੜੀ ਹੋਈ ਹੈ, ਤਾਂ 5-10 ਸਾਲਾਂ ਦਾ ਬੰਦਾ ਨਾ, ਪਰ ਵੀਰੇ ਬੰਦਾ ਕੀ ਇਹਦਾ ਦਰਦ ਹੋਇਆ ਪਿਆ ਐਡਾ ਵੱਡਾ ਸਾਹ।
ਉਮਰ ਤਾਂ ਘੱਟ ਹੈ ਬਾਈ ਇਹਦੀ ਯਾਰ, ਇਹ ਲੱਗਦਾ ਗਾ। ਹੁੰਦਾ ਉਮਰ ਤਾਂ ਠੀਕ ਹੈ ਇਹਦੀ ਹਾਲੇ ਤਾਂ, ਹਾਲੇ ਤਾਂ 25 ਸਾਲਾਂ ਦਾ ਹੋਊ ਮਸਾਂ।
ਕਿੱਥੇ ਗਈ
25 ਸਾਲ ਨਹੀਂ ਬਾਈ, 30 ਸਾਲ ਦਾ ਵੀਰੇ ਮੈਂ।
ਵੀਰੇ ਅਸੀਂ ਕਲਿਹਾਣੇ ਪਿੰਡ ਦੇ ਰਹਿਣ ਵਾਲੇ ਆ, ਜ਼ਿਲ੍ਹਾ ਪਟਿਆਲੇ ਦੇ ਰਹਿਣ ਵਾਲੇ ਆ ਅਸੀਂ ਵੀਰੇ। ਪ੍ਰਧਾਨ ਅਜੇ ਤੱਕ ਬੈਠੇ ਨੇ। ਸਰ ਕਿੱਥੇ ਰਹਿਣ? ਵੀਰੇ ਅਸੀਂ ਕਲਿਹਾਣੇ ਪਿੰਡ ਦੇ ਰਹਿਣ ਵਾਲੇ ਆ। ਆ ਵੀਰੇ ਪ੍ਰਧਾਨ, ਆ ਦੀਪ, ਆ ਮੈਂ, ਤੁਹਾਨੂੰ ਪਤਾ ਹੀ ਆ।
ਹਾਲੇ ਬਾਈ ਆਪਣੀ ਅੱਧੀ ਟੀਮ ਹੈ ਨਹੀਂ ਯਾਰ, ਉਹ ਗਏ ਹੋਏ ਨੇ ਹਾਲੇ।
ਹਾਂ ਵੀਰੇ, ਅਸੀਂ ਕਲਿਹਾਣੇ ਪਿੰਡ ਦੇ ਰਹਿਣ ਵਾਲੇ ਆ, ਜ਼ਿਲ੍ਹਾ ਪਟਿਆਲਾ।
ਇਹ ਬਾਈ ਪੜ੍ਹਦੇ ਨੇ ਜਵਾਕ, ਇਹ ਮੁੰਡੇ ਆ ਜਿਹੜਾ ਆਪਣੇ ਨਾਲ ਵੀਡੀਓ ਬਣਾਉਂਦੇ, ਪੜ੍ਹਦੇ ਨੇ ਇਹ। ਇਹ ਡਬਲ ਮਿਹਨਤ ਕਰਦੇ, ਨਾਲੇ ਪੜ੍ਹਾਈ ਕਰਦੇ ਨੇ ਤੇ ਨਾਲੇ ਹੋਰ ਕਰਦੇ ਨੇ, ਨਾਲੇ ਆਪਣੇ ਨਾਲ ਵੀਡੀਓ ਚ ਬਣਾਉਂਦੇ ਨੇ ਇਹ। ਪ੍ਰਧਾਨ ਦਾ ਤੁਹਾਨੂੰ ਪਤਾ ਹੀ ਬਾਈ ਇਹ ਤਾਂ।
ਦੂਰ
ਇਹ ਘਰੇ ਹੁੰਦਾ ਬਾਈ ਯਾਰ।
ਇਹ ਨਹੀਂ ਜਾਣਾ ਵੀ ਕਿੱਥੇ ਆ।
ਇਹ ਬਾਈ ਆਪਣੇ ਨਾਲ ਵੀਡੀਓ ਬਣਾਉਣ ਨਹੀਂ ਜਾਂਦਾ ਜ਼ਿਆਦਾ, ਊਂ ਤਾਂ ਕਿਤੇ ਜਾਂਦਾ ਹੀ ਨਹੀਂ ਬਾਈ ਇਹ।
ਇੱਧਰ ਹੋ ਜਾ।
ਜਾਨਾ ਬਾਈ ਵੀਡੀਓ ਬਣਾਉਣ।
ਵੀਡੀਓ।
ਜਾਵਾਂਗੇ ਬਾਈ ਯਾਰ ਹੁਣ ਸ਼ੂਟ ਕਰਨ ਬਸ।
ਖਾਸਾ ਟਾਈਮ ਲੱਗ ਜਾਂਦਾ ਬਾਈ ਸਾਨੂੰ ਬਣਾਉਂਦਿਆਂ ਨੂੰ ਵੀ।
ਅੱਛਾ ਅੱਛਾ ਜੀ ਵੀਰੇ, ਪ੍ਰਧਾਨ ਸਾਹਿਬ।
ਟੀਮ ਬਾਈ ਯਾਰ ਸਾਡੀ ਸਾਰੀ ਵਧੀਆ।
ਚਾਚੀ।
ਕੋਈ ਅਸੀਂ ਲੜਦੇ ਵੀ ਆ, ਇਕੱਠੇ ਵੀ ਰਹਿਣੇ ਆ।
ਆ ਵੀਰੇ, ਵੀਰੇ ਗੱਲ ਤੋਂ ਚੁੱਟੀਆਂ ਵੱਢਦਾ।
ਬਾਈ ਆਹੀ ਲੜਦਾ ਬਾਈ ਇਹਦੇ ਨਾਲ, ਹੋ ਜਾਂਦਾ ਕਈ ਵਾਰੀ ਰੌਲਾ।
ਹਾਂ ਵੀਰੇ।
ਰੌਲਾ ਹੋ ਜਾਂਦਾ ਬਾਈ।
ਚੱਲ ਇਹਨੂੰ ਜਵਾਕ ਨੂੰ ਕੁੱਟਦਾ ਗਾ ਪਰ।
ਹਾਂ ਵੀਰੇ।
ਕੁੱਟਿਆ ਨਾ ਕਰ।
ਆ ਕਮੈਂਟ 'ਚ ਪ੍ਰਧਾਨ ਸਾਹਿਬ ਲਿਖ ਰਹੇ ਨੇ, ਧੰਨਵਾਦ ਕਰਦੇ ਆ।
ਇਹ ਬਾਈ ਯਾਰ ਚੌੜਾਂ ਬਹੁਤ ਕਰਦਾ ਏ।
ਧੰਨਵਾਦ ਕਰਦੇ ਸਾਰਿਆਂ ਦਾ, ਪ੍ਰਧਾਨ ਸਾਹਿਬ ਲਿਖ ਰਹੇ ਨੇ।
ਧੰਨਵਾਦ ਬਾਈ, ਧੰਨਵਾਦ ਦਾ।
ਇਹ ਬਾਈ ਯਾਰ ਪ੍ਰਧਾਨ ਆ ਇਹ।
ਪ੍ਰਧਾਨ ਬੰਦਾ ਜੀ।
ਪ੍ਰਧਾਨ ਬੰਦਾ ਬਾਈ ਇਹ।
ਵੀਰੇ ਤਾਂ ਆਪਦੀ ਪ੍ਰਧਾਨ ਆ, ਉਹ ਤਾਂ ਕਿਹੜਾ ਪ੍ਰਧਾਨ ਆ?
ਊਂ ਤਾਂ ਇਹ ਨਾ ਬਾਈ, ਊਂ ਵੀ ਯਾਰ ਇਹ ਊਂ ਵੀ ਪ੍ਰਧਾਨ ਹੀ ਕਹਿੰਦੇ ਨੇ ਲੋਕ, ਤਰਨੀ ਪ੍ਰਧਾਨ ਕਹਿੰਦੇ ਨੇ ਇਹਨੂੰ ਸਾਰੇ।
ਹਾਂ ਵੀਰੇ, ਪੱਕਾ ਨਾਮ ਮੇਰਾ ਤਰਨਜੀਤ ਸਿੰਘ ਬੱਲੀ ਆ।
ਹਾਂ ਬਾਈ।
ਇਹ ਨਾਮ ਹੁਸਨਦੀਪ ਨਾਟ, ਮੇਰਾ ਨਾਮ ਤੁਹਾਨੂੰ ਪਤਾ ਹੀ ਆ।
ਨਾ ਬਾਈ, ਲਵਪ੍ਰੀਤ ਸਿੰਘ। ਇਹ ਬਾਈ ਆਪਣੇ ਪਰਿਵਾਰ ਚ ਹੀ ਨੇ ਬੰਦੇ, ਬਾਹਰੋਂ ਨਹੀਂ ਹੈਗੇ, ਆਪਣੇ ਪਰਿਵਾਰ ਦੀ ਟੀਮ।
ਹਾਂ ਵੀਰੇ, ਤੁਸੀਂ ਪਰਿਵਾਰ ਦੇ ਹੋ ਸਾਡੇ, ਤੁਸੀਂ ਕਿਹੜਾ ਕੋਈ ਬਾਹਰ ਦੇ ਹੋ?
ਤੁਸੀਂ ਬਾਈ ਯਾਰ ਸਾਡਾ ਪਰਿਵਾਰ, ਇਹ ਵੀ ਪਰਿਵਾਰ ਦੇ ਨੇ ਮੈਂਬਰ, ਜਿਹੜੇ ਆਪਣੇ ਵੀਡੀਓ 'ਚ ਹੁੰਦੇ ਨੇ ਬੰਦੇ, ਸਾਰੇ ਆਪਣਾ ਪਰਿਵਾਰ ਆ ਉਹ।
ਹਾਂ ਵੀਰੇ, ਪਿੰਡ 'ਚ ਹੀ ਬੰਦੇ ਹੁੰਦੇ ਨੇ।
ਹਾਂ।
ਬਾਹਰ ਦਾ ਕੋਈ ਹੁੰਦਾ ਨਹੀਂ।
ਤੇ ਬਾਈ ਇੱਕ ਆਪਾਂ ਬਣਾਵਾਂਗੇ ਹੁਣ, ਇੱਕ ਤਾਂ ਆਪਣਾ ਬੁਰੀ ਨਜ਼ਰ ਵਾਲਾ ਤਾਂ ਚੱਲ ਹੀ ਰਿਹਾ, ਤੁਹਾਨੂੰ ਪਤਾ।
ਹਾਂ ਵੀਰੇ, ਬੁਰੀ ਨਜ਼ਰ ਵਾਲੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਆਪਣਾ ਵਧੀਆ ਟੌਪਿਕ ਸੱਟ ਆ, ਕਮੈਂਟਾਂ ਦੱਸੋ।
ਤੇ ਆਪਣਾ ਇੱਕ ਪੇਂਡੂ ਬਿਜਲੀ ਮਹਿਕਮਾ।
ਉਹ ਵੀ ਚਲਾਵਾਂਗੇ।
ਉਹ ਵੀ ਬਣਾਵਾਂਗੇ ਬਾਈ ਯਾਰ।
ਸਾਰੇ ਬਣਾਵਾਂਗੇ ਵੀਰੇ YouTube।
ਹੁਣ ਦਾ ਕਰ ਸਕਦਾ ਆਪਾਂ ਹੁਣ ਸ਼ੂਟ ਆਪਾਂ
ਕਿਹੜਾ?
ਉਹਦੇ ਵਾਲਾ। ਪੇਂਡੂ ਬਿਜਲੀ ਮਹਿਕਮਾ।
ਹਾਂ, ਕਰਾਂਗੇ ਉਹ ਵੀ ਸ਼ੂਟ।
ਕਰਨਗੇ ਵੀਰੇ ਅਸੀਂ। ਬਸ ਵੀਰੇ, ਸਪੋਰਟ ਬਣਾ ਕੇ ਰੱਖਿਓ, ਤੁਹਾਡੀ ਸਪੋਰਟ ਦੀ ਲੋੜ ਆ ਸਾਨੂੰ ਬਸ। ਹੋਰ ਤਾਂ ਵੀਰੇ ਚੱਲੀ ਜਾਂਦਾ ਜੇ ਜਾਏ ਜਾਏਂਗੇ। ਬਸ ਵੀਰੇ, ਸਪੋਰਟ ਬਣਾ ਕੇ ਰੱਖਿਓ।
ਤੇ ਬਾਈ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਵੀਡੀਓ ਤੇ ਯਾਰ। ਜੇ ਕੋਈ ਚੀਜ਼ ਵਧੀਆ ਨਹੀਂ ਲੱਗਦੀ, ਉਹ ਵੀ ਬਾਈ ਤੁਸੀਂ ਦੱਸਿਆ ਕਰੋ ਯਾਰ।
ਹਾਂ ਵੀਰੇ, ਕਮੈਂਟਾਂ 'ਚ ਦੱਸ ਦਿਓ ਵੀਰੇ, ਜਿਹੜੀ ਚੀਜ਼ ਵਧੀਆ ਲੱਗਦੀ ਤੁਹਾਨੂੰ, ਅਸੀਂ ਉਹਨੂੰ
ਕਮੈਂਟ ਕਰਦਿਆ ਕਰੋ ਬਾਈ, ਆ ਬੰਦਾ ਬਹੁਤ ਕਮੈਂਟ ਕਹਿੰਦਾ ਕੋਈ ਕਰਦਾ ਨਹੀਂ ਹੈਗਾ ਆਪਾਂ ਨੂੰ, ਕਹਿੰਦਾ ਯਾਰ।
ਹਾਂ ਬਾਈ, ਇਹ ਹੋਰ ਇਹ
ਵੀਡੀਓ ਪਾਈ ਜਾਂਦੇ ਆਪਾਂ। ਕਮੈਂਟ ਕਰਦਿਆ ਕਰੋ ਬਾਈ, ਖੁਸ਼ ਹੋ ਜਾਂਦਾ ਇੱਕ ਕਮੈਂਟ ਨਾਲ, ਇੱਕ ਤੁਹਾਡੇ ਨਾਲ ਖੁਸ਼ ਹੋ ਜਾਂਦਾ।
ਖੁਸ਼ ਹੋ ਜਾਂਦਾ ਮੁੰਡਾ ਯਾਰ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਵੀਡੀਓ ਤੇ।
ਹਾਂ ਵੀਰੇ, ਜੇ ਮੇਰੀ ਮਰਜ਼ੀ ਲੱਗੀ ਯਾਰ ਵੀਰੇ ਵੀਡੀਓ, ਬਸ ਕਮੈਂਟ ਕਰਕੇ ਸਾਨੂੰ ਦੱਸ ਦਿਓ ਵੀ ਇਹ ਜਿਹੀ ਚ ਨੁਕਸ ਆ।
ਹਾਂ ਬਾਈ, ਜੇ ਯਾਰ ਤੁਸੀਂ ਹੋਰ ਵੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ ਬਾਈ ਯਾਰ।
ਹਾਂ ਵੀਰੇ, ਦੱਸਿਆ ਕਰੋ ਯਾਰ ਜ਼ਰੂਰ। ਹੋਰ ਦੱਸ।
ਤੇ ਆਪਣਾ ਬਾਈ ਯਾਰ, ਇਹਦੇ ਆਪਣਾ ਫੇਸਬੁੱਕ ਤੇ ਵੀ ਇਹੀ ਚੈਨਲ ਦਾ, ਇਹੀ ਨਾਮ ਦਾ ਆਪਣਾ ਚੈਨਲ ਬਣਿਆ ਹੋਇਆ ਬਾਈ।
ਹਾਂ, ਪਰ ਇੰਸਟਾਗ੍ਰਾਮ ਤੇ ਵੀ ਵੀਰੇ ਚੈਨਲ ਆਪਣਾ।
ਫੋਲੋ ਕਰੋ ਯਾਰ ਜਾ ਕੇ। ਤੇ ਆਪਣਾ ਇੱਕ ਉਹਦੇ ਇੰਸਟਾਗ੍ਰਾਮ ਅਕਾਊਂਟ ਵੀ ਹੈਗਾ, ਉਹ ਤੇ ਵੀ ਬਾਈ ਵੀਡੀਓ ਪਾਉਣੇ ਆਪਾਂ। ਉਹਦਾ ਆਪਾਂ ਨੇ ਡਿਸਕ੍ਰਿਪਸ਼ਨ 'ਚ ਪਾਇਆ ਹੋਇਆ ਲਿੰਕ, ਉਹਨੂੰ ਜਾ ਕੇ ਦੇਖੋ ਬਾਈ।
ਚਾਚਾ, ਤੇਰੇ ਕੁਛ ਹੈਗਾ?
ਪ੍ਰਧਾਨ ਦਾ ਬਾਈ ਯਾਰ ਇੰਸਟਾਗ੍ਰਾਮ ਨਹੀਂ ਚਲਾਉਂਦਾ, ਫੇਸਬੁੱਕ ਤੇ ਆ ਜਾਂ ਇੱਕ ਯੂਟਿਊਬ ਤੇ ਚਲਾਉਂਦਾ ਹੈ।
ਆਪਾਂ ਇੰਸਟਾਗ੍ਰਾਮ ਚਲਾਉਂਦੇ ਨਹੀਂ ਵੀਰੇ ਯਾਰ।
ਹਾਂ।
ਜੁੜੋ ਵੀਰੇ ਸਾਰੇ ਜਲਦੀ ਜਲਦੀ। ਦੱਸ ਹੁਣ ਚਾਚਾ ਯਾਰ ਕੋਈ ਗੱਲ, ਤੂੰ ਤਾਂ ਬੈਠ ਗਿਆ।
ਸੁਣਾ ਚਾਚੇ ਗੱਲ ਕੋਈ।
ਹਾਂ ਵੀਰੇ।
ਦੱਸ ਦੇ ਤੂੰ ਗੱਲਬਾਤ।
ਹਾਂ ਵੀਰੇ, ਆਹ ਤਾਂ ਮੇਰੇ ਚਾਚਾ, ਆ ਮੇਰੇ ਤਾਏ ਦਾ ਮੁੰਡਾ, ਸਾਰੇ ਹੀ ਅਸੀਂ ਕਰਦੇ ਹਾਂ। ਆਪਾਂ ਕਿਹੜੀ ਗੱਲ ਸੁਣੀ?
ਇਹ ਦੋਏ ਬਾਈ ਮੇਰੇ ਭਤੀਜ ਨੇ।
ਹਾਂ।
ਪ੍ਰਧਾਨ ਸਾਹਿਬ ਲਿਖ ਰਹੇ ਨੇ ਬਾਈ।
ਦੋਏ ਆਪਣੇ ਭਤੀਜ ਨੇ ਬਾਈ ਆ ਦੋਏ।
ਪਰ ਅਸੀਂ ਕਿਹੜਾ ਕਹਿ ਰਹੇ ਹਾਂ ਵੀ ਅਸੀਂ ਕਦੇ ਭਤੀਜ ਕਹਿ ਰਹੇ ਹਾਂ ਵੀ।
ਹਾਂ ਬਾਈ।
ਬਾਈ ਨੂੰ ਦੱਸ ਰਹੇ ਆਪਾਂ, ਇਹ ਕਮੈਂਟ ਉਹ ਕਰ ਰਹੇ ਨੇ ਵੀਡੀਓ ਵੇਲੇ live ਤੇ।
ਹਾਂ ਵੀਰੇ, ਵੱਧ ਤੋਂ ਵੱਧ ਜੁੜੋ ਵੀਰੇ ਸਾਰੇ, ਧੰਨਵਾਦ ਹਜੇ ਤੱਕ ਜਿੰਨੇ ਤੁਸੀਂ ਖੜੇ ਹੋ। ਵੀਰੇ ਜੁੜੋ ਜਲਦੀ।
ਜ਼ਿਆਦਾ ਤੋਂ ਜ਼ਿਆਦਾ ਜੁੜੋ ਵੀਰੇ ਯਾਰ।
ਜਲਦੀ ਜੁੜੋ ਵੀਰੇ।
ਹੁਣ ਬੈਠੇ ਆ ਬਾਈ, ਉਹ ਕਰ ਰਹੇ ਆ।
ਹੁਣ ਤਾਂ ਵੀਰੇ ਦੱਸ ਸਕਦੇ ਹੋ।
ਵੀਡੀਓ ਬਣਾਉਣ ਜਾਵਾਂਗੇ ਬਾਈ ਹੁਣ।
ਵੀਰੇ ਆਲੂ ਖਾਣੇ ਨੇ ਵੀਰੇ, ਹੁਣ ਅਸੀਂ ਤਾਂ ਇੱਥੇ ਲਿਆ ਨਹੀਂ ਸਕਦੇ ਵੀਰੇ। ਜੇ ਵੀਰੇ ਸਾਡੇ ਪਿੰਡ ਆਓਗੇ ਕਦੇ ਤਾਂ ਖਵਾ ਦਾਂਗੇ ਆਲੂ ਸਾਡੇ ਵੀਰੇ, ਤੁਹਾਨੂੰ ਤਾਂ ਪੀਜ਼ੇ ਖਵਾਵਾਂਗੇ। ਹਾਂ ਵੀਰੇ, ਤੁਹਾਨੂੰ ਦੱਸਤਾ ਜ਼ਿਲ੍ਹਾ।
ਆਲੂ ਤਾਂ ਬਾਈ ਖਾਣੇ ਨਹੀਂ ਚਾਹੀਦੇ, ਵੈਦ ਦਾ ਘਰ ਹੁੰਦਾ ਉਹਦਾ।
ਫਾਇਦਾ ਘਰ ਹੁੰਦਾ।
ਆਲੂ ਤਾਂ ਬਾਈ ਮੋਟੇ ਕਰਦੇ ਨਾਲੇ।
ਹਾਂ।
ਆ ਵੀਰੇ ਤਾਂ ਇਹ ਏਦਾਂ ਹੋਆ, ਹਾਰਡ ਵਰਕ ਹੀ ਕਰਦਾ ਬੰਦਾ ਇਹ। ਆਲੂ ਤਾਂ ਵੀਰੇ ਖਾ ਸਕਦੇ ਹੋ, ਦਾਲ ਊਂ ਵੀ ਖਾਂਦੇ ਆ ਆਲੂ ਤਾਂ।
ਹੋਰ ਕੋਈ ਪੁੱਛਣਾ ਚਾਹੁੰਦਾ ਬਾਈ, ਕਮੈਂਟ ਕਰ ਸਕਦਾ ਸਾਨੂੰ।
ਕਿੱਧਰ ਦੇ ਆਪਾਂ? ਆ ਕਮੈਂਟ 'ਚ ਪੁੱਛ ਰਹੇ ਕੋਈ ਵੀਰਾ, ਕਹਿੰਦੇ ਕਿੱਧਰ ਹੋ ਤੁਸੀਂ ਵੀਰੇ?
ਜੀ।
ਕਿੱਥੇ ਦੇ ਹੋ ਤੁਸੀਂ?
ਪਿੰਡ ਕਲਿਹਾਣਾ ਵਾਲਾ ਹੈ, ਪਿੰਡ ਕਲਿਹਾਣੇ ਵਾਲੇ ਬਾਈ।
ਹਾਂ ਵੀਰੇ, ਅਸੀਂ ਦੱਸ
ਨਾਭੇ ਕੋਲ ਪੈਂਦਾ ਵੀਰੇ ਕਲਿਹਾਣਾ ਪਿੰਡ।
ਜ਼ਿਲ੍ਹਾ?
ਜ਼ਿਲ੍ਹਾ ਪਟਿਆਲਾ ਪੈਂਦਾ ਵੀਰੇ।
ਹਾਂ ਵੀਰੇ, ਇੱਥੋਂ ਹੀ ਨਾਲ ਹੀ ਪਿੰਡ ਪੈਂਦਾ, ਰਾਮਗੜ੍ਹ ਬੌੜਾ, ਕਲਿਹਾਣਾ।
ਭਵਾਨੀਗੜ੍ਹ ਤੋਂ, ਭਵਾਨੀਗੜ੍ਹ ਪੈਂਦਾ ਬਾਈ ਲਵੇ ਨਾਲੇ। ਨਾਭਾ ਪੈਂਦਾ ਸ਼ਹਿਰ ਸਾਨੂੰ।
ਹਾਂ ਵੀਰੇ, ਸ਼ਹਿਰ ਨਾਭਾ ਪੈਂਦਾ।
ਜ਼ਿਲ੍ਹਾ ਪਟਿਆਲਾ ਪੈਂਦਾ ਬਾਈ।
ਜ਼ਿਲ੍ਹਾ ਪਟਿਆਲਾ ਪੈਂਦਾ।
ਹੋਰ ਦੱਸੋ, ਪੁੱਛ ਲਓ ਵੀਰੇ, ਹੁਣ ਤਾਂ ਜਿਹੜਾ ਕੁਛ ਪੁੱਛਣਾ ਦੱਸ ਦਾਂਗੇ, ਹੁਣ ਤਾਂ ਬੈਠੇ ਅਸੀਂ। ਓ ਹੋ। ਚਾਚਾ ਸਹਿਬਾਨ ਕਨ੍ਹਈਆ ਤੇ ਦਾਸ।
ਚੱਲ ਠੀਕ ਆ ਬਾਈ, ਧੰਨਵਾਦ ਯਾਰ ਸਾਰਿਆਂ ਜਿਹੜੇ ਜੁੜੇ ਨੇ, ਬਹੁਤ ਦਿਲੋਂ ਧੰਨਵਾਦ।
ਅੱਛਾ ਵੀਰੇ, ਲਾਈਕ, ਕਮੈਂਟ, ਸਬਸਕ੍ਰਾਈਬ ਕਰਤਾ। ਚੱਲ ਵੀਰੇ, ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ ਬਾਈ ਸਾਰਿਆਂ ਦਾ, ਦਿਲੋਂ ਸਾਰਿਆਂ ਦਾ ਧੰਨਵਾਦ।
ਹਾਂ ਵੀਰੇ, ਲਾਈਕ ਸਬਸਕ੍ਰਾਈਬ ਕਰੋ ਸਾਰੇ। ਅੱਛਾ ਕਰਤਾ ਵੀਰੇ, ਧੰਨਵਾਦ ਕਰਤਾ।
ਧੰਨਵਾਦ ਬਾਈ ਤੁਹਾਡਾ, ਧੰਨਵਾਦ।
ਧੰਨਵਾਦ ਬਾਈ ਯਾਰ।
ਚਲੋ ਵੀਰੇ, ਮਿਲਦੇ ਅਗਲੇ ਲਾਈਵ 'ਚ। ਸਾਰਿਆਂ ਦਾ ਧੰਨਵਾਦ ਜਿੰਨੇ ਵੀ ਜੁੜੋ। ਚਲੋ ਵੀਰੇ, ਧੰਨਵਾਦ।
ਤੇ ਬਾਈ ਵੀਡੀਓ ਜ਼ਰੂਰ ਦੇਖਿਓ, ਕੱਲ੍ਹ ਨੂੰ ਆਪਣੀ ਲਵਲੀ ਮਾਸਟਰ ਆ ਰਹੀ ਆ ਬਾਈ ਵੀਡੀਓ।
ਹਾਂ ਵੀਰੇ, ਲਵਲੀ ਮਾਸਟਰ ਆ ਰਹੀ ਆ, ਸਾਰੇ ਤਿਆਰ ਹੋ, ਰੈਡੀ ਸ਼ੈਡੀ ਫਿਰ ਲਵਲੀ ਮਾਸਟਰ ਦੇਖਣ ਨੂੰ। ਚਲੋ ਵੀਰੇ, ਮਿਲਦੇ ਆ ਅਗਲੇ ਲਾਈਵ 'ਚ। ਸਾਰਿਆਂ ਦਾ ਧੰਨਵਾਦ।